ਪੈਰਾਲੰਪਿਕਸ ਦੋ ਹਜ਼ਾਰ ਚੌਵੀ ਦੀ ਫਰਾਂਸ ਦੀ ਰਾਜਧਾਨੀ ਪੈਰਿਸ ਵਿੱਚ ਸ਼ਾਨਦਾਰ ਸ਼ੁਰੂਆਤ ਹੋਈ। ਪਰੇਡ ਦੌਰਾਨ ਭਾਰਤ ਸਮੇਤ ਇੱਕ ਸੌ ਸਤਾਹਠ ਦੇਸ਼ਾਂ ਦੇ ਖਿਡਾਰੀਆਂ ਨੇ ਭਾਰੀ ਉਤਸ਼ਾਹ ਦਿਖਾਇਆ। ਦਿਲਚਸਪ ਗੱਲ ਇਹ ਹੈ ਕਿ ਖੇਡਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਉਦਘਾਟਨੀ ਸਮਾਰੋਹ ਸਟੇਡੀਅਮ ਦੇ ਬਾਹਰ ਚੈਂਪਸ ਐਲਿਸਿਸ ਅਤੇ ਪਲੇਸ ਡੇ ਲਾ ਕੌਨਕੋਰਡ ਵਿਖੇ ਹੋਇਆ। ਭਾਰਤੀ ਜੈਵਲਿਨ ਥਰੋਅਰ ਸੁਮਿਤ ਅੰਤਿਲ ਅਤੇ ਸ਼ਾਟਪੁੱਟ ਖਿਡਾਰਨ ਭਾਗਿਆਸ਼੍ਰੀ ਜਾਧਵ ਸਾਂਝੇ ਝੰਡਾ ਬਰਦਾਰ ਸਨ। ਭਾਰਤ ਦੀ ਚੁਰਾਸੀ ਮੈਂਬਰੀ ਟੀਮ ਪੈਰਿਸ ਪੈਰਾ ਓਲੰਪਿਕਸ 'ਚ ਹਿੱਸਾ ਲਵੇਗੀ, ਜਿਸ 'ਚ ਪਚਾਨਵੇਂ ਅਧਿਕਾਰੀ ਵੀ ਉਹਨਾਂ ਦੇ ਨਾਲ ਆਏ ਨੇ। ਇਹਨਾਂ ਵਿੱਚ ਨਿੱਜੀ ਕੋਚ ਅਤੇ ਸਹਾਇਕ ਵੀ ਸ਼ਾਮਲ ਨੇ, ਜਿਹੜੇ ਖਿਡਾਰੀਆਂ ਦੀਆਂ ਵਿਸ਼ੇਸ਼ ਲੋੜਾਂ ਨੂੰ ਧਿਆਨ 'ਚ ਰੱਖਦਿਆਂ ਉਹਨਾਂ ਦੇ ਨਾਲ ਜਾਂਦੇ ਨੇ। ਭਾਰਤ ਨੇ ਦੋ ਹਜ਼ਾਰ ਇੱਕੀ ਵਿੱਚ ਟੋਕੀਓ ਪੈਰਾਲੰਪਿਕ ਵਿੱਚ ਪੰਜ ਸੋਨੇ ਸਮੇਤ ਰਿਕਾਰਡ ਉੱਨੀ ਤਮਗੇ ਜਿੱਤੇ ਸਨ ਅਤੇ ਸਮੁੱਚੀ ਦਰਜਾਬੰਦੀ ਵਿੱਚ ਚੌਵੀਵੇਂ ਸਥਾਨ ਤੇ ਸੀ। ਇਸ ਵਾਰ ਭਾਰਤ ਦਾ ਟੀਚਾ ਸੋਨ ਤਮਗਿਆਂ ਦੀ ਸੰਖਿਆ ਨੂੰ ਦੋਹਰੇ ਅੰਕਾਂ ਵਿੱਚ ਲੈ ਜਾਣ ਅਤੇ ਕੁੱਲ ਮਿਲਾ ਕੇ ਪੱਚੀ ਤੋਂ ਵੱਧ ਤਮਗੇ ਜਿੱਤਣ ਦਾ ਹੈ। ਭਾਰਤ ਇਸ ਵਾਰ ਬਾਰਾਂ ਖੇਡਾਂ ਵਿੱਚ ਹਿੱਸਾ ਲੈ ਰਿਹਾ ਹੈ, ਜਦੋਂ ਕਿ ਟੋਕੀਓ ਵਿੱਚ ਚੁਰੰਜਾ ਮੈਂਬਰੀ ਟੀਮ ਨੇ ਨੌਂ ਖੇਡਾਂ ਵਿੱਚ ਹਿੱਸਾ ਲਿਆ ਸੀ।